Good morning students. ਬੇਟਾ, ਅੱਜ ਸਾਡੀ ਜਿਹੜੀ ਮਿਸ਼ਨ ਸਮਰੱਥ ਦੀ ਐਕਟੀਵਿਟੀ ਹੈ ਜੋ ਅਸੀਂ ਤੁਹਾਨੂੰ ਕਰਵਾਉਣ ਜਾ ਰਹੇ ਹਾਂ, ਉਹਦਾ ਨਾਮ ਕੀ ਹੈ? ਅੱਜ ਦਾ ਆ। ਤੁਸੀਂ ਦੇਖ ਸਕਦੇ ਹੋ, ਜਿਵੇਂ ਤੁਹਾਡੇ ਮੈਂ ਗ੍ਰੀਨ ਬੋਰਡ ਤੇ ਲਿਖਿਆ ਹੈ ਗਣਿਤ ਲੈਵਲ ਵਨ। ਇਹ ਲੈਵਲ ਵਨ ਦੇ ਸਾਰੇ ਵਿਦਿਆਰਥੀ ਤੁਸੀਂ ਬੈਠੇ ਹੋ, ਛੇਵੀਂ, ਸੱਤਵੀਂ, ਅੱਠਵੀਂ ਦੇ, ਠੀਕ ਹੈ? ਸੋ ਤੁਹਾਡੀ ਜਿਹੜੀ ਐਕਟੀਵਿਟੀ ਅੱਜ ਦੀ ਅਸੀਂ ਬਾਈ ਤੋਂ ਲੈ ਕੇ ਸਤਾਈ ਅਪ੍ਰੈਲ ਤੱਕ, ਸਮਝ ਆ ਗਿਆ? ਸੋ ਇਹਦਾ ਨਾਂ ਕੀ ਹੈ? ਅੱਜ ਦਾ ਦੋਸਤ। ਇਹਦੇ ਵਿੱਚ ਅਸੀਂ ਜੋੜ ਕਰਨਾ ਸਿੱਖਣਾ ਹੈ। ਕੀ ਸਿੱਖਣਾ ਹੈ? ਜੋੜ ਕਰਨਾ। ਦੋ ਸੰਖਿਆ ਨੂੰ ਜੋੜਾਂਗੇ ਤੇ ਜਿਹੜੀ ਸੈਂਟਰ 'ਚ ਅਸੀਂ ਸ- ਸੰਖਿਆ ਲਿਖੀ ਹੈ, ਉਹ ਬਣੇਗੀ, ਠੀਕ ਹੈ? ਇਸ ਲਈ ਇਹਦਾ ਨਾਂ ਕੀ ਲਿਖਿਆ ਆ? ਅੱਜ ਦਾ ਦੋਸਤ। ਚਲੋ ਹੁਣ ਇਹਨੂੰ ਕਰਦੇ ਆ। ਤੁਸੀਂ ਦੇਖ ਸਕਦੇ ਹੋ ਸੈਂਟਰ 'ਚ ਕੀ ਲਿਖਿਆ? ਅਠਾਰਾਂ। ਕੀ ਲਿਖਿਆ ਹੈ? ਅਠਾਰਾਂ, ਅਠਾਰਾਂ। ਹੁਣ ਇਹਨੂੰ ਅਲੱਗ-ਅਲੱਗ ਤਰੀਕੇ ਨਾਲ ਬਣਾ ਸਕਦੇ ਆ ਅਠਾਰਾਂ ਨੂੰ। ਕਿਸ ਤਰ੍ਹਾਂ? ਛੇ ਜਮਾ ਬਾਰਾਂ ਕਿੰਨੇ ਬਣ ਜਾਂਦੇ ਆ? ਅਠਾਰਾਂ। ਕਿੰਨੇ ਬਣ ਜਾਂਦੇ? ਅਠਾਰਾਂ। ਹੋਰ ਕਿਹੜੇ ਤਰੀਕੇ ਨਾਲ ਬਣਾ ਸਕਦੇ ਆ? ਨੌ ਜਮਾ ਨੌ ਅਠਾਰਾਂ। ਦਸ ਜਮਾ ਅੱਠ ਕਿੰਨੇ ਹੁੰਦੇ ਆ? ਅਠਾਰਾਂ। ਇਹ ਵੀ ਅਠਾਰਾਂ ਬਣ ਗਏ ਨਾ। ਉਹਦੇ ਬਾਅਦ ਚੌਦਾਂ ਜਮਾ ਚਾਰ, ਚੌਦਾਂ ਵਿੱਚ ਚਾਰ ਜੋੜ ਦਈਏ, ਫਿਰ ਕਿੰਨੇ ਬਣ ਜਾਂਦੇ ਆ? ਤਿੰਨ ਦੇ ਵਿੱਚ ਪੰਦਰਾਂ ਨੂੰ ਜੋੜ ਦਈਏ, ਕਿੰਨੇ ਬਣ ਜਾਂਦੇ ਆ? ਅਠਾਰਾਂ। ਸਮਝ ਆ ਗਿਆ? ਸੋ ਇਹਨੂੰ ਐਕਟੀਵਿਟੀ ਨੂੰ ਕੀ ਕਿਹਾ? ਅੱਜ ਦਾ ਦੋਸਤ। ਯਾਨੀ ਦੋ ਸੰਖਿਆ ਨਾਲ ਜੁੜ ਕੇ ਕੀ ਬਣਾਤੀ ਹੈ ਸੰਖਿਆ? ਅਠਾਰਾਂ। ਇਹ ਆਪਸ ਵਿੱਚ ਕੀ ਹੈ? ਦੋਸਤ ਹੈ। ਕੀ ਆਪਸ ਵਿੱਚ? ਦੋਸਤ। ਇਹ ਜੋੜ ਕੇ ਇਹਦੇ ਬਰਾਬਰ ਹੀ ਬਣਦੇ ਆ ਮਿਲ ਕੇ, ਠੀਕ ਹੈ? ਇਸ ਲਈ ਕਿਰਿਆ ਦਾ ਨਾਮ ਲਿਖਿਆ ਅੱਜ ਦਾ ਦੋਸਤ। ਇਸ ਐਕਟੀਵਿਟੀ ਦੇ ਨਾਲ ਅਸੀਂ ਕੀ ਕਰ ਸਕਦੇ ਹਾਂ? ਅਲੱਗ-ਅਲੱਗ ਸੰਖਿਆ ਦਾ ਜੋੜ ਸਿੱਖ ਸਕਦੇ ਹਾਂ, ਠੀਕ ਹੈ ਬੇਟਾ? ਹੁਣ ਇੱਕ ਮੈਂ ਇੱਥੇ ਹੋਰ ਸੰਖਿਆ ਲਿਖਾਂਗਾ, ਜੇ ਤੁਹਾਨੂੰ ਇਹ ਸਮਝ ਆ ਗਿਆ ਤੇ ਤੁਸੀਂ ਉਹ ਸਵਾਲ ਕਰ ਸਕਦੇ ਹੋ, ਠੀਕ ਹੈ? ਆਹ ਤਾਰ ਲਏ ਸਾਰਿਆਂ ਨੇ? ਹੁਣ ਮੈਂ ਤੁਹਾਨੂੰ ਸੰਖਿਆ ਚੇਂਜ ਕਰਦਾ ਹੈ ਤੇ ਤੁਸੀਂ ਇੱਥੇ ਆ ਕੇ ਇਹਨੂੰ ਹੱਲ ਕਰਕੇ ਦੱਸਣਾ ਹੈ। ਅਠਾਰਾਂ ਲਿਖੀ ਹੈ ਨਾ? ਅਠਾਰਾਂ ਦੀ ਜਗ੍ਹਾ ਹੁਣ ਇੱਥੇ ਅਸੀਂ ਕੋਈ ਹੋਰ ਸੰਖਿਆ ਵੀ ਲਿਖ ਸਕਦੇ ਹਾਂ, ਠੀਕ ਹੈ? ਕਿਹੜੀ ਸੰਖਿਆ? ਦੋ ਅੱਖਰਾਂ ਵਾਲੀ ਸੰਖਿਆ ਬੋਲੋ ਤਾਂ ਆਪਣੀ ਮਨਪਸੰਦ। ਕਿਹੜੀ ਸੰਖਿਆ ਲਿਖੀਏ? ਬੋਲੋ, ਕੋਈ ਸੰਖਿਆ ਬੋਲੋ ਦੋ ਅੱਖਰਾਂ ਵਾਲੀ। ਵੀਹ। ਵੀਹ।
ਹੁਣ ਬੇਟਾ ਆਓ ਤੁਸੀਂ ਇੱਕ ਇੱਕ ਕਰਕੇ। ਬੇਟਾ, ਕੀ ਨਾਮ ਤੁਹਾਡਾ? ਸੌਰਵ। ਸੈਂਟਰ ਵਿੱਚ ਕਿਹੜੀ ਸੰਖਿਆ ਲਿਖੀ ਹੈ? ਵੀਹ। ਵੀਹ ਸੰਖਿਆ ਲਿਖੀ ਹੈ ਨਾ? ਹੁਣ ਵੀਹ ਕਿੱਦਾਂ ਬਣ ਸਕਦੇ ਹੈ? ਦਸ ਜਮਾ ਦਸ ਕਰਦੇ, ਸ਼ਾਬਾਸ਼। ਦਸ ਜਮਾ ਦਸ ਕਿੰਨੇ ਹੋ ਗਏ? ਹੋਰ ਕਿੱਦਾਂ ਬਣਾ ਸਕਦੇ ਆ ਇਹਦੇ ਇਲਾਵਾ?
ਉੱਨੀ ਜਮਾ ਇੱਕ, ਉੱਨੀ ਜਮਾ ਇੱਕ।
ਉੱਨੀ ਜਮਾ ਇੱਕ, ਸ਼ਾਬਾਸ਼। ਉੱਨੀ ਜਮਾ ਇੱਕ ਕਰ ਦਈਏ, ਫਿਰ ਕਿੰਨੇ ਬਣ ਜਾਂਦੇ ਆ? ਵੀਹ। ਹੋਰ ਕਿੱਦਾਂ ਬਣਾ ਸਕਦੇ ਆ? ਹੋਰ ਕੋਈ ਦੱਸ ਸਕਦਾ ਹੈ?
ਪੰਦਰਾਂ ਜਮਾ
ਪੰਦਰਾਂ ਜਮਾ ਪੰਜ, ਸ਼ਾਬਾਸ਼, ਲਿਖੋ। ਹੋਰ?
ਸੋਲਾਂ ਜਮਾ ਚਾਰ।
ਸੋਲਾਂ ਜਮਾ ਚਾਰ, ਸ਼ਾਬਾਸ਼, ਕਲੈਪ ਕਰੋ। ਹੋਰ ਕੋਈ?
ਸਤਾਰਾਂ ਜਮਾ ਤਿੰਨ।
ਸਤਾਰਾਂ ਜਮਾ ਤਿੰਨ। ਠੀਕ ਹੈ ਬੇਟਾ, ਸ਼ਾਬਾਸ਼, ਕਲੈਪ ਕਰੋ ਇਹਦੇ ਵਾਸਤੇ। ਹਾਂਜੀ ਬੇਟਾ, ਆਪਣਾ ਨਾਮ ਦੱਸੋ।
ਸਾਗਰ।
ਸਾਗਰ। ਬੇਟਾ, ਕਿਹੜੀ ਕਲਾਸ ਹੈ?
ਸੈਵਨਥ।
ਸੈਵਨਥ ਕਲਾਸ। ਸੈਂਟਰ ਦੇ ਵਿੱਚ ਮੈਂ ਕਿਹੜੀ ਸੰਖਿਆ ਲਿਖੀ ਹੈ?
ਪੱਚੀ।
ਪੱਚੀ, ਠੀਕ ਹੈ, ਪੱਚੀ ਲਿਖੀ ਹੈ। ਇਹਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਅਸੀਂ ਜੋੜ ਕੇ ਪੱਚੀ ਸੰਖਿਆ ਬਣਾਉਣੀ ਹੈ, ਠੀਕ ਹੈ? ਕਿਸ ਤਰ੍ਹਾਂ ਬਣਾ ਸਕਦੇ ਹੋ? ਵੀਹ ਜਮਾ ਪੰਜ, ਸ਼ਾਬਾਸ਼, ਇਹ ਕਿੰਨੇ ਬਣ ਗਏ? ਪੱਚੀ। ਹੋਰ ਕੋਈ ਤਰੀਕਾ ਹੈਗਾ ਹੈ? ਉੱਨੀ ਜਮਾ ਛੇ, ਇਹ ਵੀ ਬਣ ਗਏ ਪੱਚੀ, ਸ਼ਾਬਾਸ਼। ਹੋਰ ਕੋਈ ਤਰੀਕਾ? ਅਠਾਰਾਂ ਜਮਾ ਸੱਤ, ਠੀਕ ਹੈ। ਹੋਰ ਕੋਈ ਤਰੀਕਾ? ਦਸ ਜਮਾ ਕਰਦੇ। ਸਤਾਰਾਂ ਜਮਾ ਅੱਠ, ਇਹ ਵੀ ਪੱਚੀ ਹੋ ਗਏ। ਹੁਣ ਇੱਥੇ ਕਰਦੇ ਦਸ ਜਮਾ ਪੰਦਰਾਂ ਕਰਦੇ। ਦਸ ਜਮਾ ਪੰਦਰਾਂ, ਦਸ ਜਮਾ ਪੰਦਰਾਂ ਕਿੰਨੇ ਬਣ ਗਏ?
ਪੱਚੀ।
ਸੋ ਇਸ ਤਰੀਕੇ ਦੇ ਨਾਲ ਅਸੀਂ ਇਹ ਕਰ ਸਕਦੇ ਹਾਂ। ਸ਼ਾਬਾਸ਼।